ਮੈਂ ਤੇ ਬਹੁਤ ਪਰੇਸ਼ਾਨ ਆ।
ਅੱਛਾ, ਕੀ ਬਣ ਕੀ ਗਿਆ ਈ, ਦੱਸ।
ਹਾਂਜੀ, ਉਹ ਮੈਂ ਤੁਹਾਨੂੰ ਦੱਸਣ ਤੇ ਡਿਆ ਵਾਂ, ਹੋਰ ਕੀ ਮੈਂ ਤੁਹਾਨੂੰ ਦੱਸਣ ਡਿਆ ਵਾਂ? ਅਸੀਂ ਤੇ ਅਰੈਸਟ ਕੀਤੇ ਹੋਏ ਆ ਉਹਨਾਂ ਨੇ।
ਅੱਛਾ, ਪੁੱਤਰ ਮੈਂ ਕੀ ਕਰ ਸਕਦਾ, ਮੈਨੂੰ ਦੱਸ ਵੀ ਮੈਂ ਕੀ ਕਰ ਸਕਦਾ। ਮੈਂ ਜਾਂ ਤਾਂ ਤੇਰੀ ਮੰਮੀ ਨੂੰ ਗੱਲ ਕਰਾਂ ਜਾਂ ਕੀ ਗੱਲ ਕਰਾਂ, ਦੱਸ ਮੈਨੂੰ, ਮੇਰੇ ਤੱਕ ਕੀ ਲੋੜ ਪਈ ਤੈਨੂੰ?
ਨਾ ਨਾ ਨਾ।
ਹਾਂ।
ਨਹੀਂ ਨਹੀਂ, ਤੁਸੀਂ ਕਿਸੇ ਅੱਗੇ ਗੱਲ ਨਹੀਂ ਕਰਨੀ ਆ, ਠੀਕ ਨਾ?
ਅੱਛਾ।
ਜੇਕਰ ਘਰੇ ਗੱਲ ਕੀਤੀ ਤਾਂ ਸਾਰੇ ਪਰੇਸ਼ਾਨ ਹੋਣਗੇ, ਮੇਰੀ ਨਾ ਪਰਿਵਾਰ 'ਚ ਬੜੀ ਬੇਇੱਜ਼ਤੀ ਹੋਣੀ ਆ।
ਅੱਛਾ।
ਹਾਂ, ਉਹ ਮੇਰਾ ਤੇ ਉਹਨਾਂ ਨੇ ਪਾਸਪੋਰਟ ਵੀ ਖੋਹ ਲਿਆ ਵਾ, ਮੇਰਾ ਤੇ ਅਕਾਊਂਟ ਵੀ ਬਲੌਕ ਕਰਤਾ ਵਾ, ਬਾਹਰੇ ਪੈਸੇ ਪਏ ਸੀ ਅਕਾਊਂਟ 'ਚ।
ਅੱਛਾ, ਮੇਰਾ ਇੱਕ ਦੋਸਤ ਹੈ ਕੈਨੇਡਾ 'ਚ, ਕਹਿਣਾ ਤੇ ਉਹਦੇ ਨਾਲ ਗੱਲ ਕਰਾਂ ਕੋਈ ਜੇ ਤੇਰੀ ਮਦਦ ਕਰ ਸਕਦਾ।
ਹਾਂਜੀ। ਮੈਂ ਕਹਿ ਰਿਹਾ, ਮੈਂ ਮੇਰੀ ਗੱਲ ਤੇ ਸੁਣੋ ਨਾ, ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਮੈਂ ਤੁਹਾਡੇ ਨਾਲ, ਤੁਹਾਨੂੰ ਮੈਂ ਆਪਣਾ ਸਮਝ ਕੇ ਗੱਲ ਕੀਤੀ ਆ।
ਅੱਛਾ, ਕੋਈ ਗੱਲ ਨਹੀਂ ਪੁੱਤਰ, ਦੱਸ, ਹੁਕਮ ਕਰ।
ਹਾਂਜੀ, ਤੁਸੀਂ ਕਿਸੇ ਅੱਗੇ ਗੱਲ ਨਹੀਂ ਕਰਨੀ ਆ, ਤੁਹਾਨੂੰ ਵਾਹਿਗੁਰੂ ਦੀ ਸਹੁੰ ਆ। ਮੈਂ ਨਾ ਤੇ ਨਾ ਆਪਣਾ ਪੰਜਾਬ ਦਾ ਸਰਦਾਰ ਵੀਰ ਆ ਜਗਮੋਹਨ ਸਿੰਘ ਨੰਦਾ।
ਕੋਈ ਅੱਛਾ।
ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਆ, ਉਹ ਕਹਿੰਦੇ ਪੁੱਤ ਤੂੰ ਪਰੇਸ਼ਾਨੀ ਨਾ ਲੈ, ਤੂੰ ਨਾ ਮੇਰੇ ਕਿਸੇ ਨਾਲ ਘਰੇ ਗੱਲ ਕਰਵਾ ਦੇ ਤੇ ਮੈਂ ਤੈਨੂੰ ਨਾ ਬਾਰ ਬਾਰ ਕਢਾ ਦੂੰਗਾ ਤੈਨੂੰ ਮੈਂ।
ਅੱਛਾ। ਤੇ ਮੇਰੇ ਨਾਲ ਕਰਾ ਗੱਲ ਉਹਦੀ, ਮੈਂ ਕਰ ਲੈਣਾ ਗੱਲ।
ਮੈਂ ਤੁਹਾਡਾ ਨੰਬਰ ਉਹਨਾਂ ਨੂੰ ਦੇ ਦਿੰਦਾ, ਹੁਣ ਤੁਹਾਨੂੰ ਕਾਲ ਆ ਜਾਊਗੀ ਥੋੜੀ ਦੇਰ ਤੱਕ।
ਅੱਛਾ।
ਹਾਂਜੀ, ਤੇ ਤੁਸੀਂ ਉਹਦੇ ਉਹ ਵਕੀਲ ਸਾਹਿਬ ਪੁੱਛਣਗੇ ਵੀ ਕਿਹਦੇ ਬਾਰੇ ਗੱਲ ਕਰਨੀ ਹੈ, ਤੁਸੀਂ ਕਹਿਣਾ ਉਹ ਜਿਹੜੀ ਕੱਚ ਦੀ ਬੋਤਲ ਦਾ ਨਵਾਂ ਕੇਸ ਨਹੀਂ ਆਇਆ ਤੁਹਾਡੇ ਕੋਲ, ਉਹਦੇ ਬਾਰੇ ਕਰਨੀ ਹੈ।
ਅੱਛਾ ਅੱਛਾ। ਤੇ ਰਿੰਪੀ, ਤੇਰਾ ਪੂਰਾ ਨਾਂ ਕੀ, ਰਜਿੰਦਰ ਹੈ ਕਿ ਰਾਜਵੀਰ, ਕੀ ਨਾਂ ਹੈ ਤੇਰਾ ਪੂਰਾ? ਮੈਨੂੰ ਉਹ ਕਨਫਰਮ ਨਹੀਂ ਯਾਰ।
ਉਹ ਮੈਂ ਅਹ, ਰਜਿੰਦਰ ਰਖਵਾਇਆ ਵਾ ਨਾਮ।
ਅੱਛਾ, ਚੱਲ ਠੀਕ ਹੈ ਦੋਸਤਾ।
ਹਾਂਜੀ, ਠੀਕ ਆ, ਤੇ ਤੁਸੀਂ ਕਿਸੇ ਕੀ ਗੱਲ ਨਹੀਂ ਕਰਨੀ ਹੈ। ਮੰਮੀ ਔਰ ਅੱਗੇ ਉਹ ਅੱਗੇ ਸੱਟ ਵੱਜ ਗਈ ਸੀ ਤੇ ਅੱਗੇ ਪਰੇਸ਼ਾਨ ਹੋ ਗਏ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਠੀਕ।
ਮੈਂ ਤੁਹਾਡਾ ਨੰਬਰ ਦੇ ਦੇਣਾ ਵਕੀਲ ਸਾਹਿਬ ਨੂੰ ਤੇ ਤੁਸੀਂ ਵਕੀਲ ਸਾਹਿਬ ਨਾਲ ਗੱਲ ਕਰਨੀ ਹੈ ਤੁਸੀਂ। ਫਿਰ ਮੈਂ ਤੁਹਾਨੂੰ ਦਸ ਕੁ ਮਿੰਟ ਬਾਅਦ ਕਾਲ ਕਰੂੰਗਾ।
ਠੀਕ ਹੈ ਬ੍ਰਦਰ। ਠੀਕ ਹੈ, ਠੀਕ ਹੈ, ਠੀਕ ਹੈ। ਹੈਲੋ, ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਹਾਲ ਚਾਲ ਹੈ, ਠੀਕ ਹੋ?
ਵਧੀਆ ਜੀ, ਵਧੀਆ। ਤੁਸੀਂ ਕੌਣ ਜੀ?
ਮੈਂ ਜਗਮੋਹਨ ਸਿੰਘ ਨੰਦਾ ਬੋਲ ਰਿਹਾ ਹਾਂ, ਲਾਇਰ ਬੋਲ ਰਿਹਾ, ਮੈਂ ਵਕੀਲ ਬੋਲ ਰਿਹਾ ਸਰ।
ਹਾਂ ਬ੍ਰਦਰ, ਸਾਡੀ ਉਹ ਗੱਲ ਹੋਈ ਸੀ, ਉਹ ਸਾਡੇ ਮੁੰਡੇ ਦਾ ਕੇਸ ਨਹੀਂ ਹਰਜਿੰਦਰ ਦਾ ਤੁਹਾਡੇ ਕੋਲੇ?
ਹਾਂਜੀ ਹਾਂਜੀ ਹਾਂਜੀ।
ਉਹ ਜਿਹੜਾ ਝਗੜਾ ਹੋਇਆ ਕਲੱਬ 'ਚ, ਕਹਿੰਦਾ ਬੋਤਲ ਬਾਤਲ ਮਾਰੀ ਹੈ ਕੋਈ ਉਹਦੇ ਸਿਰ 'ਚ।
ਅੱਛਾ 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 ਅੱਛਾ, ਉਹ ਜਿਹੜਾ ਨਵਾਂ ਕੇਸ ਆਇਆ ਜਿਹੜਾ ਕੱਚ ਦੀ ਬੋਤਲ ਵਾਲਾ?
ਹਾਂ, ਉਹ ਮੇਰੇ ਕੋਲ ਫੋਨ ਆਇਆ ਸੀ ਨਾ, ਸਾਡਾ ਉਹ ਭਾਣਜਾ ਹੀ ਲੱਗਦਾ ਮੁੰਡਾ। ਹੈਲੋ।
ਅੱਛਾ ਅੱਛਾ ਅੱਛਾ, ਭਾਣਜਾ ਲੱਗਦਾ ਤੁਹਾਡਾ। ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਹੈ ਜੀ।
ਸੁਖਵਿੰਦਰ ਜੀ, ਆਪਣਾ ਮੁੰਡੇ ਦਾ ਕੀ ਨਾਮ ਆ ਭਾਣਜੇ ਤੁਹਾਡੇ ਦਾ?
ਮੁੰਡੇ ਦਾ ਹਰਜਿੰਦਰ ਸਿੰਘ ਹੈ, ਭਾਣਜੇ ਦਾ ਸਾਡੇ ਦਾ।
ਹਰਜਿੰਦਰ ਸਿੰਘ ਆ, ਬਿਲਕੁਲ ਠੀਕ ਆ, ਬਿਲਕੁਲ। ਤੇ ਕੀ ਗੱਲਬਾਤ ਹੋਈ ਹੈ, ਕੀ ਮਾਮਲਾਤ ਹੋਏ ਨਾ, ਪਤਾ ਤੁਹਾਨੂੰ?
ਮੇਰੇ ਕੋਲ ਤਾਂ ਹੁਣ ਫੋਨ ਆਇਆ, ਮੈਂ ਮਹੀਨਾ ਕੁ ਪਹਿਲਾਂ ਇਹਦੀ ਮੰਮੀ ਨੂੰ ਮਿਲ ਕੇ ਆਇਆ ਹਜੇ। ਤੇ ਤਾਂ ਘਰੇ ਇਹਦੇ ਗੇੜਾ ਲੱਗਿਆ ਸੀ ਮੇਰਾ ਤੇ ਇਹਦਾ ਡੈਡੀ ਢਿੱਲਾ ਜਿਹਾ ਸੀ ਤੇ ਇਹਦੀ ਮੰਮੀ ਦੱਸਦੀ ਸੀ ਵੀ ਇਹਦਾ ਇੱਥੇ ਸੱਟ ਸੁੱਟ ਲੱਗੀ ਹੈ।
ਅੱਛਾ ਅੱਛਾ।
ਤੇ ਮੈਂ ਵਾਹਵਾ ਟਾਈਮ ਤੋਂ, ਮੈਨੂੰ ਨਾ ਡੇਢ ਕੁ ਸਾਲ ਤੋਂ ਇਹਨੇ ਕੋਈ ਗੱਲਬਾਤ ਨਹੀਂ ਕੀਤੀ। ਉਂਝ ਅਸੀਂ ਤੇ ਰੋਮੀ ਕਹਿੰਦੇ ਆ ਇਹਨੂੰ ਪਿੰਡ ਆਪਣੇ, ਛੋਟਾ ਨਾਂ ਇਹਦਾ ਰੋਮੀ ਰੋਮੀ ਲੈਂਦੇ ਆ।
ਨਹੀਂ ਨਹੀਂ ਨਹੀਂ, ਮੈਂ ਉਹਨਾਂ ਦੇ ਖਾਨਦਾਨ ਬਾਰੇ ਨਹੀਂ ਤੁਹਾਨੂੰ ਪੁੱਛਦਾ ਪਿਆ, ਮੈਂ ਮੁੰਡੇ ਬਾਰੇ ਪੁੱਛਦਾ ਪਿਆ ਵੀ ਮੁੰਡੇ ਨਾਲ ਜਿਹੜੀ ਤੁਹਾਡੀ ਗੱਲ ਹੋਈ ਹੈ, ਕੀ ਮਾਮਲਾਤ ਹੋਏ ਨੇ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ, ਮੁੰਡੇ ਨੇ ਤੁਹਾਨੂੰ ਦੱਸਿਆ ਜੇ?
ਮੁੰਡੇ ਨੇ ਮੇਰੇ ਕੋਲੇ ਮਾੜੀ ਜੀ ਗੱਲ ਕੀਤੀ ਹੈ ਡਰਦੇ ਡਰਦੇ ਜਿਹਨੇ, ਕਹਿੰਦਾ ਵੀ ਅਹ, ਉਹਦੇ ਕੋਈ ਲੜਾਈ ਹੋ ਗਈ ਉਹਦੀ ਗੋਰੇ ਨਾਲ ਕਿਸੇ ਨਾਲ ਕਲੱਬ 'ਚ, ਵੀ ਇਹਨੇ ਬੋਤਲ ਬਾਤਲ ਮਾਰੀ, ਵੀ ਕਹਿੰਦਾ ਵੀ ਵਕੀਲ ਨੇ ਕੋਈ ਫੜਿਆ ਫੁੜਿਆ ਉਹਨਾਂ ਨੇ, ਵੀ ਤੁਸੀਂ ਵਕੀਲ ਤੁਸੀਂ ਨਾ ਜਿਹੜੇ ਵਕੀਲ ਫੋਨ ਕਰਦੇ ਮੈਨੂੰ।
ਹਾਂਜੀ ਹਾਂਜੀ। ਜੀ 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 ਮੈਂ ਹੀ ਹਾਂ ਵਕੀਲ ਮੁੰਡੇ ਤੁਹਾਡੇ ਦਾ। ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸ ਦੇਣਾ ਕੀ ਗੱਲਬਾਤ ਹੋਈ ਹੈ। ਜਿੱਦਾਂ ਕੋਈ ਆਪਣੇ ਘਰੇ ਕੋਈ ਰਿਸ਼ਤੇਦਾਰ ਵਗੈਰਾ, ਕੋਈ ਮਹਿਮਾਨ ਵਗੈਰਾ ਆ ਜਾਂਦੇ ਆ ਨਾ,
ਹੂੰ ਹੂੰ
ਏਦਾਂ ਹੀ ਇਹਦੇ ਕੋਲੇ ਵੀ ਨਾ ਕੋਈ ਇਹਦੇ ਜਾਣਨ ਵਾਲੇ ਸੀਗੇ, ਕੋਈ ਫਰੈਂਡ ਵਗੈਰਾ ਸੀਗੇ, ਉਹਨਾਂ ਨੇ ਕਿਹਾ ਵੀ ਸਾਨੂੰ ਨਾ ਤੁਸੀਂ ਕਲੱਬ ਲੈ ਚੱਲੋ ਤੇ ਕੋਈ ਪਾਰਟੀ ਸ਼ਾਰਟੀ ਨਹੀਂ ਕੀਤੀ, ਇੰਨੇ ਦਿਨ ਹੋ ਗਏ ਨੇ।
ਹੂੰ ਹੂੰ
ਤੇ ਤੁਹਾਨੂੰ ਪਤਾ ਵੀ ਕਲੱਬਾਂ ਦੇ ਵਿੱਚ ਤੇ ਦਾਰੂ ਆਮ ਚੱਲਦੀ ਆ। ਉਹਨਾਂ ਨੇ ਉੱਥੇ ਭੁਪਿੰਦਰਾ ਨੇ ਕੋਈ ਦਾਰੂ ਸ਼ਾਰੂ ਪੀਤੀ ਆ। ਦਾਰੂ ਸ਼ਾਰੂ ਪੀ ਕੇ ਨਾ ਉੱਥੇ ਕੋਈ ਗੋਰਾ ਸੀਗਾ ਇਹਨਾਂ ਦੀ ਟੇਬਲ ਦੇ ਉੱਤੇ ਬੈਠਾ ਹੋਇਆ, ਉਹਨੇ ਕੋਈ ਬਦਤਮੀਜ਼ੀ ਕੀਤੀ ਆ ਤੇ ਫਰੈਂਡਾਂ ਦੇ ਨਾਲ।
ਅੱਛਾ।
ਜ਼ਾਹਿਰ ਜੀ ਗੱਲ ਹੈ, ਮੈਂ ਜੋ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰੂੰਗਾ, ਏਦਾਂ ਦੀ ਗੱਲ ਕਰੂੰਗਾ, ਤੁਹਾਨੂੰ ਵੀ ਤੇ ਗੁੱਸਾ ਆਈ ਜਾਊਗਾ ਨਾ।
ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਹੈ, ਪਰ ਮੈਂ ਹੁਣ ਇਹ ਚਾਹੁੰਦਾ ਵੀ ਆਪਾਂ ਇਹਨੂੰ ਬਾਹਰ ਕੱਢਣਾ ਸਰ, ਮੁੰਡੇ ਨੂੰ।
ਸਰ, ਮੈਂ ਤੁਹਾਨੂੰ ਦੱਸ ਰਿਹਾ, ਉਹੀ ਦੱਸ ਰਿਹਾ, ਸਾਰੀ ਗੱਲਬਾਤ ਤੁਹਾਨੂੰ ਦੱਸ ਰਿਹਾ ਵਾਂ। ਉਹਨਾਂ ਨੇ ਜਿਹੜਾ ਨਾ ਡਰਿੰਕ ਕੀਤੀ ਹੋਈ ਸੀ ਬਾਹਲੀ ਇਹਦੇ ਦੋਸਤਾਂ ਨੇ, ਠੀਕ ਹੈ, ਉਹ ਨਸ਼ੇ ਦੇ ਵਿੱਚ ਸੀਗੇ।
ਅੱਛਾ,
ਉਹਨਾਂ ਦੇ ਕੋਲੇ ਕੱਚ ਦੀ ਬੋਤਲ ਪਈ ਹੋਈ ਸੀ, ਉਹਨਾਂ ਨੇ ਗੋਰੇ ਦੇ ਸਿਰ ਦੇ ਵਿੱਚ ਮਾਰੀ ਹੈ ਤੇ ਗੋਰੇ ਦਾ ਸਿਰ ਪਾੜਤਾ ਉਹਨਾਂ ਨੇ। ਗੋਰੇ ਨੂੰ ਚੱਕ ਕੇ ਤੇ ਹਸਪੀਟਲ ਦੇ ਵਿੱਚ ਲੈ ਗਏ ਤੇ ਇਹਨਾਂ ਨੂੰ ਉੱਥੇ ਮੌਕੇ ਦੇ ਉੱਤੇ ਪੁਲਿਸ ਆਈ ਹੈ, ਤਿੰਨਾਂ ਨੂੰ ਉਹਨਾਂ ਨੂੰ ਅਰੈਸਟ ਕਰ ਲਿਆ। ਜਿਹੜੇ ਇਹਦੇ ਨਾਲ ਦੇ ਸੀਗੇ ਨਾ, ਉਹਨਾਂ ਨੂੰ ਤੇ ਉਹ ਲੈ ਗਏ ਅੱਗੇ।
ਠੀਕ ਹੈ।
ਤੇ ਮੈਂ ਤੇ ਜ਼ਾਹਿਰ ਦੀ ਗੱਲ ਹੈ ਵਕੀਲ ਸੀਗਾ, ਮੈਂ ਤੇ ਪੁੱਛਣਾ ਹੀ ਸੀਗਾ।
ਅੱਛਾ ਜੀ। ਹੂੰ ਹੂੰ ਹੂੰ
ਤੇ ਮੈਂ ਇਹਨੂੰ ਕਹਿਣ ਲੱਗਿਆ, ਹਾਂ ਵੀ ਦੱਸ ਵੀ ਕੀ ਗੱਲਬਾਤ ਹੋਈ ਹੈ, ਕੀ ਮਾਮਲਾਤ ਹੋਏ ਨੇ? ਇਹਨੇ ਕਿਹਾ, ਸਰ ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਤੇ ਛਡਾਈ ਰਿਹਾ ਸੀਗਾ।
ਅੱਛਾ।
ਜਦੋਂ ਇਹਨੇ ਇੰਨੀ ਗੱਲ ਕੀਤੀ ਹੈ ਨਾ, ਮੈਂ ਫਿਰ ਇਹਦੀਆਂ ਵੀਡੀਓ, ਸੀਡੀਆਰ, ਲੋਕੇਸ਼ਨਾਂ ਵਗੈਰਾ ਸਾਰਾ ਕੁਝ ਕਢਾਇਆ। ਉਹਦੇ 'ਚ ਮੈਂ ਵੇਖਿਆ ਹੈ ਵੀ ਇਹ ਛਡਾਈ ਰਿਹਾ ਸੀਗਾ, ਇਹਦੀ ਕੋਈ ਗਲਤੀ ਨਹੀਂ ਹੈ।
ਅੱਛਾ।
ਮੈਂ ਇਹਦੇ ਤੇ ਫਿਰ ਐਫ ਆਈ ਆਰ ਨਹੀਂ ਹੋਣ ਦਿੱਤੀ, ਮੈਂ ਇਹਨੂੰ ਕਰ ਲਿਆ ਸਾਈਡ ਤੇ।
ਠੀਕ ਹੈ ਸਰ, ਬਹੁਤ ਵਧੀਆ ਕੀਤਾ ਜੀ।
ਮੈਂ ਕਿਹਾ ਸਾਰੀ ਉਮਰ ਵਾਸਤੇ ਵਿਚਾਰਾ ਮਾਰਿਆ ਜਾਊਗਾ, ਇਹਨੂੰ ਸਜ਼ਾ ਹੋ ਜਾਏਗੀ, ਇਹਦਾ ਕੈਰੀਅਰ ਤਬਾਹ ਹੋ ਜਾਊਗਾ, ਰੱਬ ਤੇ ਵੇਖਦਾ ਨਾ।
ਬਿ- ਬਿਲਕੁਲ ਸਰ, ਬਹੁਤ ਵਧੀਆ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਸਾਰੇ ਦਾ ਤੁਹਾਡਾ। ਇਹਦਾ ਮੁੰਡਾ ਵੀ ਸ਼ਰੀਫ ਹੈ, ਇਹੋ ਜਿਹਾ ਕੋਈ ਹੈ ਨਹੀਂਗਾ ਮੁੰਡਾ ਇਹ ਸਾਡਾ ਸ਼ਰੀਫ ਹੈ ਮੁੰਡਾ ਇਹ।
ਮੈਂ ਵੀ ਪੰਜਾਬੀ ਹਾਂ, ਮੈਂ ਵੀ ਸਰਦਾਰ ਹਾਂ, ਮੈਂ ਵੀ ਇੱਥੇ ਦਾ ਹੀ ਹਾਂ, ਚੰਡੀਗੜ੍ਹ ਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਠੀਕ ਆ, ਮੈਂ ਕੈਨੇਡਾ 'ਚ ਆ, ਮੇਰਾ WhatsApp ਇੱਥੇ ਦਾ ਹੀ ਨੰਬਰ ਇੱਥੇ ਦਾ ਹੀ ਆ ਮੇਰਾ, ਦੇਖਿਆ ਹੋਣਾ ਤੁਸੀਂ।
ਨਹੀਂ ਸਰ, ਮੈਂ ਇੰਨਾ ਕੁ ਪੜ੍ਹਿਆ ਲਿਖਿਆ ਨਹੀਂ, ਇੰਨੀ ਗੌਰ ਨਹੀਂ ਕਰਦਾ ਜੀ ਮੈਂ।
ਮੈਂ ਬਲਕਿ ਉਹਨੂੰ ਵੀ ਕਹਿਣ ਲੱਗ ਗਿਆ, ਮੈਂ ਕਿਹਾ ਪੰਜਾਬੀ ਵੀਰ ਹੈ, ਮੈਂ ਦਿਲ 'ਚ ਸੋਚਿਆ ਦੇਖੋ ਨੇਕੀ ਕੀਤੀ ਰੱਬ ਨੂੰ ਚੰਗੀ ਲੱਗਦੀ ਆ। ਮੈਂ ਬਲਕਿ ਉਹਨੂੰ ਤਫਤੀਸ਼ੀ ਨੂੰ ਇਹ ਗੱਲ ਕੀਤੀ, ਮੈਂ ਕਿਹਾ ਸਾਡੇ ਰਿਲੇਟਿਵ ਨੇ, ਜਾਣਨ ਵਾਲੇ ਨੇ, ਮੈਂ ਕਿਹਾ ਸਾਡੇ ਰਿਸ਼ਤੇਦਾਰੀ ਨੇ, ਇਦਾਂ ਦੀ ਆ, ਮੁੰਡੇ 'ਚ ਕੋਈ ਗੱਲ ਨਹੀਂ ਆ।
ਹਾਂ, ਠੀਕ ਹੈ ਜੀ।
ਹੁਣ ਤੁਹਾਨੂੰ ਪਤਾ ਵੀ ਹੈ ਆਪਣਾ ਪੰਜਾਬ ਇੰਡੀਆ ਨਹੀਂ ਆ ਜਿੱਥੇ ਕਿ ਆਪਾਂ ਕੋਈ ਸਿਫਾਰਸ਼ ਵਗੈਰਾ ਪਵਾ ਕੇ, ਕੋਈ ਬੰਦੇ ਬੁੰਦੇ ਪਵਾ ਕੇ ਤੇ ਕੇਸ ਨੂੰ ਰਫਾ ਦਫਾ ਕਰ ਦਈਏ। ਇਹ ਹੈਗੇ ਆ ਬਾਹਰ ਦੀ ਕੰਟਰੀ, ਇੱਥੇ ਚਾਹੇ ਛੋਟਾ ਬੰਦਾ ਹੋਵੇ ਚਾਹੇ ਵੱਡਾ ਬੰਦਾ ਹੋਵੇ, ਉਹਨਾਂ ਵਾਸਤੇ ਨਿਯਮ ਇੱਕੋ ਜਿਹੇ ਨੇ। ਹੁਣ ਇਹਦਾ ਪਾਸਪੋਰਟ ਵੀ ਰੱਖ ਲਿਆ, ਇਹਦਾ ਮੋਬਾਈਲ ਵੀ ਖੋਹ ਲਿਆ ਉਹਨਾਂ ਨੇ।
ਹਾਂਜੀ ਹਾਂਜੀ ਉਹਦਾ ਪ- ਅੱਛਾ ਜੀ।
ਇਹਦੇ ਅਕਾਊਂਟ ਦੇ ਵਿੱਚ ਕੋਈ ਪੈਸੇ ਪਏ ਹੋਏ ਸੀਗੇ, ਬਾਹਲੀ ਪੈਸੇ ਪਏ ਹੋਏ ਸੀਗੇ, ਉਹ ਵੀ ਅਕਾਊਂਟ ਵੀ ਸੀਲ ਕਰ ਦਿੱਤਾ।
ਹੂੰ
ਤੁਹਾਨੂੰ ਪਤਾ ਵੀ ਇਦਾਂ ਦੇ ਮਾਮਲਾਤ ਹੋ ਜਾਣ ਨਾ ਤੇ ਉਹ ਡਿਪੋਰਟ ਕਰ ਦਿੰਦੇ ਆ, ਵਾਪਸ ਭੇਜ ਦਿੰਦੇ ਆ।
ਹੂੰ ਹੂੰ, ਹੂੰ।
ਤੇ ਇਹ ਬਹੁਤ ਹੀ ਪਰੇਸ਼ਾਨ ਸੀਗਾ।
ਠੀਕ ਹੈ ਜੀ। ਹੂੰ।
ਮੈਂ ਕਿਹਾ ਸਰ ਹੁਣ ਮੇਰਾ ਕੀ ਬਣੂਗਾ? ਮੈਂ ਕਿਹਾ ਬਿਲਕੁਲ ਤੂੰ ਟੈਨਸ਼ਨ ਨਾ ਲੈ, ਜਿੱਦਾਂ ਵੀ ਹੋ ਸਕਦਾ ਤੈਨੂੰ ਮੈਂ ਬਾਹਰ ਦੀ ਬਾਹਰ ਹੀ ਕੇਸ ਨੂੰ ਰਫਾ ਦਫਾ ਕਰਾਉਂਗਾ।
ਠੀਕ ਹੈ ਜੀ।
ਜਿਹੜੇ ਇਹਦੇ ਨਾਲ ਦੇ ਸੀਗੇ ਨਾ, ਉਹ ਤਫਤੀਸ਼ੀ ਮੈਂ ਦੱਸਦਾ ਪਿਆ ਸੀ, ਉਹਨਾਂ ਤੇ ਐਫ ਆਈ ਆਰ ਵੀ ਹੋ ਗਈ ਹੈ, ਉਹਨਾਂ ਨੂੰ ਸਜ਼ਾ ਵੀ ਹੋ ਗਈ ਹੈ, ਉਹਨਾਂ ਨੂੰ ਵੀਹ ਵੀਹ ਹਜ਼ਾਰ ਡਾਲਰ ਦਾ ਜੁਰਮਾਨਾ ਵੀ ਹੋਇਆ ਹੈ। ਦੇਖੋ ਨਾ ਜੀ, ਜਿਨ੍ਹਾਂ ਦੀ ਗਲਤੀ ਹੈ ਉਹਨਾਂ ਨੂੰ ਸਰ ਸਜ਼ਾ ਵੀ ਮਿਲਣੀ ਚਾਹੀਦੀ।
ਅੱਛਾ ਜੀ ਸਰ।
ਅਸੀਂ ਉਹਨਾਂ ਕੋਲੋਂ ਕੀ ਲੈਣਾ, ਅਸੀਂ ਤੇ ਆਪਣੇ ਮੁੰਡੇ ਨੂੰ ਸੇਫ ਕਰਨਾ ਹੈ ਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਤੁਹਾਡੀ।
ਬਲਕਿ ਮੈਂ ਇਹਨੂੰ ਤੁਹਾਡੇ ਮੁੰਡੇ ਨੂੰ ਇਹ ਕਹਿਣ ਲੱਗ ਗਿਆ, ਭਾਣਜੇ ਤੁਹਾਡੇ ਨੂੰ, ਵੀ ਅਗਰ ਤੈਨੂੰ ਗੋਰਾ ਪੁੱਛ ਲਵੇ, ਤਫਤੀਸ਼ੀ ਜਾਂ ਰੀਡਰ ਪੁੱਛ ਲਵੇ ਜਾਂ ਜੱਜ ਸਾਹਿਬ ਪੁੱਛ ਲੈਣ ਵੀ ਇਹ ਤੇਰੇ ਨਾਲ ਦੇ ਨੇ, ਤੂੰ ਇਹੀ ਗੱਲ ਕਰਨੀ ਹੈ ਵੀ ਸਰ ਇਹ ਮੇਰੇ ਨਾਲ, ਮੈਂ ਤੇ ਇਹਨਾਂ ਨੂੰ ਜਾਣਦਾ ਵੀ ਨਹੀਂ ਆ।
ਹੂੰ ਹੂੰ ਹੂੰ। ਠੀਕ ਹੈ ਠੀਕ ਹੈ, ਠੀਕ ਹੈ ਸਰ, ਠੀਕ ਹੈ ਜੀ।
ਦੇਖੋ ਨਾ ਜੀ, ਕੱਲ ਨੂੰ ਕੋਈ ਐਸੀ ਦਿੱਕਤ ਬਣ ਜਾਵੇ, ਕੋਈ ਮਸਲਾ ਬਣ ਜਾਵੇ, ਅਸੀਂ ਐਵੇਂ ਟੈਨਸ਼ਨ ਲਈਏ। ਸਾਨੂੰ ਤੇ ਆਪਣੇ ਬੱਚੇ ਨਾਲ ਹੈ ਨਾ, ਆਪਣੇ ਮੁੰਡੇ ਨਾਲ ਹੈ ਨਾ, ਸਾਨੂੰ ਕਿਸੇ ਨਾਲ ਕੀ ਲੱਗੇ।
ਬਿਲ ਬਿਲਕੁਲ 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 ਬਿਲਕੁਲ।
ਨਾ ਜਾਂਦੇ ਉੱਤੇ ਨਾ ਡਰਿੰਕ ਕਰਦੇ, ਨਾ ਏਦਾਂ ਦਾ ਕੰਮ ਕਰਦੇ।
ਠੀਕ ਹੈ ਜੀ।
ਬਾਕੀ ਗਲਤੀ ਇਹਦੀ ਇਹਦੀ ਹੈ ਨਾ, ਵਿਚਾਰਾ ਸਿਰਫ ਨਾ ਜਾਣ ਦੇ ਵਿੱਚ ਫਸ ਗਿਆ ਵੀ ਨਾਲ ਸੀਗਾ ਉਹਦੇ ਤੇ। ਮੈਂ ਤੇ ਜ਼ਾਹਿਰ ਦੀ ਗੱਲ ਇਹਨੂੰ ਸੇਫ ਕਰਨਾ ਹੀ, ਪਰ ਨਾ ਇਹਦੇ ਤੇ ਵੀ ਜਿਹੜਾ ਨਾ ਦਸ ਹਜ਼ਾਰ ਡਾਲਰ ਦਾ ਜੁਰਮਾਨਾ ਹੋਇਆ ਸੀਗਾ।
ਅੱਛਾ ਜੀ।
ਮੈਂ ਜੱਜ ਸਾਹਿਬ ਨੂੰ ਕਹਿਣ ਲੱਗ ਗਿਆ, ਜੱਜ ਸਾਹਿਬ ਜਿਹੜਾ ਬੰਦਾ ਛਡਾਉਂਦਾ ਹੈ, ਜਿਹੜਾ ਬੰਦਾ ਲੜਾਈ ਖਤਮ ਕਰਦਾ ਹੈ, ਤੁਸੀਂ ਉਹਨੂੰ ਵੀ ਸਜ਼ਾ ਦਿੰਦੇ ਹੋ, ਉਹਨੂੰ ਵੀ ਜੁਰਮਾਨਾ ਪਾਉਂਦੇ ਹੋ।
ਹੂੰ ਹੂੰ।
ਉਹ ਮੈਨੂੰ ਕਹਿੰਦਾ ਕਿ who are you, ਕੀ ਮਤਲਬ ਆ ਤੇਰਾ? ਮੈਂ ਕਿਹਾ ਸਰ ਇਹ ਵੀਡੀਓ ਦੇਖ ਲਓ, ਲੋਕੇਸ਼ਨਾਂ ਦੇਖ ਲਓ, ਸੀਡੀਆਰ ਵਗੈਰਾ ਦੇਖ ਲਓ, ਇਹਦੀ ਕੋਈ ਗਲਤੀ ਨਹੀਂ ਆ, ਇਹ ਤੇ ਛਡਾਈ ਰਿਹਾ ਸੀਗਾ।
ਅੱਛਾ। ਅੱਛਾ।
ਮੈਂ ਬਹਿਸ ਕਰਦਾ ਰਿਹਾ, ਕਰਦਾ ਰਿਹਾ।
ਅੱਛਾ।
ਬਹਿਸ ਕਰਨ ਤੋਂ ਬਾਅਦ ਦੇ ਵਿੱਚ ਰੀਡਰ ਨਾਲ ਗੱਲ ਕੀਤੀ ਮੈਂ, ਸਰ ਇਹਦਾ ਚਾਰ ਹਜ਼ਾਰ ਡਾਲਰ ਜਿਹੜਾ ਨਾ ਇਹਦਾ ਮੈਂ ਮਾਫ ਕਰਵਾਤਾ ਜੇ, ਲੈਸ ਕਰਵਾਤਾ ਜੇ।
ਅੱਛਾ ਜੀ, thank you ਜੀ।
ਹੁਣ ਇਹਨੂੰ ਛੇ ਹਜ਼ਾਰ ਡਾਲਰ ਭਰਨਾ ਪਏਗਾ, ਫਿਰ ਜਾ ਕੇ ਕਲੀਅਰ ਹੋਊਗਾ। ਇਹਦਾ ਪਾਸਪੋਰਟ ਵੀ ਮਿਲ ਜਾਊਗਾ, ਇਹਦਾ ਮੋਬਾਈਲ ਵੀ ਮਿਲ ਜਾਊਗਾ, ਡਿਪੋਰਟ ਹੋਣ ਤੋਂ ਵੀ ਬਚ ਜਾਊਗਾ, ਇਹ ਬਿਲਕੁਲ ਕਲੀਅਰ ਹੋ ਜਾਊਗਾ।
ਕਿੰਨੇ ਕਿੰਨੇ ਟਾਈਮ ਚ ਭਰਨਾ ਛੇ ਹਜ਼ਾਰ ਰੁਪਈਆ?
ਸਰ ਛੇ ਹਜ਼ਾਰ ਡਾਲਰ ਹੈ ਜਿਹੜਾ ਉਹ ਅਸੀਂ ਹੁਣੀ ਜਿਹੜਾ ਮੈਂ ਤੇ ਇਹਦੇ ਡਾਕੂਮੈਂਟਸ ਵਗੈਰਾ ਫਾਈਲਾਂ ਵਗੈਰਾ ਤਿਆਰ ਕਰ ਲਈਆਂ ਨੇ, ਠੀਕ ਹੈ ਨਾ?
ਡਾਲਰ, ਸੌਰੀ। ਅੱਛਾ।
ਤੇ ਹੁਣ ਤੁਸੀਂ ਮੈਨੂੰ ਦੱਸਣਾ ਜੀ ਕੀ ਕਰਨਾ ਹੈ। ਮੈਂ ਤੇ ਅਜੇ ਇਹਦੇ ਕੋਲੋਂ ਆਪਣੀ ਫੀਸ ਵੀ ਨਹੀਂ ਲਈ ਆ, ਵੀ ਮੈਂ ਕਿਹਾ ਪਹਿਲੇ ਇਹਨੂੰ ਮੈਂ ਬਾਹਰ ਕਢਾ ਲਾਂ, ਬਾਹਰ ਕਢਾ ਕੇ ਇਹਨੂੰ ਕਲੀਅਰ ਕਰਾ ਲਾਂ, ਫਿਰ ਇਹਦੇ ਕੋਲੋਂ ਮੈਂ ਆਪਣੀ ਫੀਸ ਵੀ ਲੈ ਲੂੰਗਾ। ਤੇ ਪਤਾ ਕੀ ਗੱਲ ਆ?
ਗੱਲ ਇਹ ਨਾ, ਮੇਰੀ ਗੱਲ ਸੁਣੋ ਸਾਰਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੇਰੇ ਕੋਲ ਹੁਣ ਇਸ ਟਾਈਮ ਦੇਖੋ ਕਣਕ ਆਪਣੀ ਵੱਢਣ ਵਾਲੀ ਪਈ ਹੈ, ਹੈਂ ਕੋਲ ਤੇ ਮੇਰੇ ਕੋਲ ਸਵਾ ਕੁ ਲੱਖ ਰੁਪਈਆ, ਕੋਈ ਐਡਾ ਹੈ ਨਹੀਂ।
ਜੀ। ਜੀ ਸਰ।
ਤੇ ਇਹ ਕਹਿੰਦਾ ਮੰਮੀ ਨੂੰ ਵੀ ਨਹੀਂ ਦੱਸਣਾ, ਨਹੀਂ ਮੈਂ ਇਹਦੀ ਮੰਮੀ ਤੋਂ ਹੀ ਫੜ ਲੈਂਦਾ। ਉਹ ਭੈਣ ਸੀ ਆਪਣੀ, ਨਾ ਨਹੀਂ ਸੀ ਕਰਦੀ ਆਪਾਂ ਨੂੰ ਕਦੇ ਵੀ।
ਸਰ ਮੈਨੂੰ ਇਹ ਮੈਨੂੰ ਦੇਖੋ, ਮੇਰੀ ਗੱਲ ਸੁਣੋ, ਮੈਨੂੰ ਇਹਦੇ ਨਾਲ ਨਹੀਂ ਆ ਵੀ ਮੈਂ ਕੋਈ ਆਪਣੇ ਵਾਸਤੇ ਤੁਹਾਡੇ ਕੋਲੋਂ ਖਰਚਾ ਨਹੀਂ ਲੈ ਰਿਹਾ, ਠੀਕ ਹੈ?
ਹੂੰ। ਨਹੀਂ, ਤੁਸੀਂ ਮੈਨੂੰ ਇਹ ਦੱਸੋ, ਛੇ ਹਜ਼ਾਰ ਡਾਲਰ ਕਿੰਨੇ ਦਾ ਬਣਦਾ ਹੈ, ਕਿੰਨੇ ਰੁਪਈਆਂ ਦਾ ਬਣਦਾ?
ਪਤਾ ਕੀ ਗੱਲ ਆ ਮਤਲਬ ਇੱਕ ਹਜ਼ਾਰ ਡਾਲਰ ਹੈ ਨਾ ਜਿਹੜਾ, ਉਹ ਤੁਹਾਡੇ ਇੱਥੇ ਬਣੂਗਾ, ਯਾਨੀ ਕਿ ਇੱਕ ਹਜ਼ਾਰ ਡਾਲਰ ਸੱਠ ਹਜ਼ਾਰ ਰੁਪਇਆ ਹੋ ਗਿਆ ਤੇ ਪੰਜ ਹਜ਼ਾਰ ਡਾਲਰ ਤਿੰਨ ਲੱਖ ਰੁਪਇਆ ਹੋ ਗਿਆ, ਤੇ ਮਤਲਬ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਇਆ ਬਣੂਗਾ ਇੱਥੇ ਤੁਹਾਡੇ।
ਫਿਰ ਤੇ ਯਾਰ ਹੋ ਜਾਏਗਾ ਕੋਈ ਕੋਈ ਚੱਕਰ। ਤਿੰਨ ਸੱਠ ਜੀ, ਅੱਛਾ, ਤਿੰਨ ਸੱਠ ਹੋ ਗਿਆ। ਮੈਂ ਮੈਂ ਤਾਂ ਸਮਝ ਗਿਆ ਸੀ ਵੀ ਕਿਤੇ ਹਜ਼ਾਰ ਕੁ ਕੀ ਨਾ ਲਈਦਾ ਵੀ ਸੱਠ ਹਜ਼ਾਰ ਨਾਲ ਸਰ ਜਾਣਾ ਕਿਤੇ। ਅੱਛਾ, ਮੈਨੂੰ ਇਹ ਦੱਸੋ ਵੀ
ਨਹੀਂ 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 ਸਰ, ਦੇਖੋ, ਇੱਕ ਹਜ਼ਾਰ ਡਾਲਰ ਤੁਹਾਨੂੰ ਪਤਾ ਵੀ ਬਾਹਰ ਦੀ ਕਰੰਸੀ ਆ ਨਾ ਜਿਹੜੀ, ਉਹਦਾ ਰੇਟ ਘਟਦਾ ਵੱਧਦਾ ਰਹਿੰਦਾ ਹੈ।
ਤੇ ਵਕੀਲ ਸਾਹਿਬ ਮੈਂ ਮੈਂ ਸਮਝ ਗਿਆ।
ਇੱਕ ਮਿੰਟ ਦਾ ਕੁਛ ਰੇਟ ਹੁੰਦਾ, ਇੱਕ ਮਿੰਟ ਦਾ ਕੁਛ ਹੁੰਦਾ ਹੈ।
ਮੇਰੀ ਗੱਲ ਤੇ ਸੁਣੋ, ਮੈਂ ਤੁਹਾਨੂੰ ਇਹ ਜਾਂ ਤੇ ਫਿਰ ਸਾਨੂੰ ਸਰ ਤੁਸੀਂ ਕੋਈ ਦੋ ਚਾਰ ਦਿਨ ਦਾ ਟਾਈਮ ਤੇ ਦਿਓ ਨਾ।
ਤੇ ਪਤਾ ਕੀ ਗੱਲ ਆ, ਇੱਕ ਸਰ ਦੋ ਚਾਰ ਦਿਨ ਦਾ ਟਾਈਮ ਮੈਂ ਉਹੀ ਦੱਸਣਾ ਪਿਆ ਤੁਹਾਨੂੰ ਵੀ ਦੇਖੋ, ਇੱਕ ਸੱਟ ਵੱਜੀ ਹੋਵੇ ਨਾ ਲੱਤ ਤੇ ਜਾਂ ਬਾਂਹ ਤੇ ਜਾਂ ਵਜੂਦ ਦੇ ਕਿਸੇ ਵੀ ਹਿੱਸੇ ਤੇ, ਤੇ ਉਹਦੀ ਬੱਚਤ ਹੋ ਜਾਂਦੀ ਆ।
ਹੂੰ
ਤੇ ਗੋਰੇ ਦੇ ਸਿਰ ਦੇ ਵਿੱਚ ਬੋਤਲ ਲੱਗੀ ਹੋਈ ਆ, ਡਾਕਟਰ ਨੇ ਗੋਰੇ ਨੂੰ ਅੱਠ ਘੰਟੇ ਦਾ ਸਮੇਂ ਦਿੱਤਾ ਹੋਇਆ ਹੈ ਵੀ ਜੇ ਤੇ ਉਹਨੂੰ ਹੋਸ਼ ਆ ਗਿਆ ਨਾ ਗੋਰੇ ਨੂੰ, ਜੇ ਉਹਨੇ ਇੱਥੇ ਆ ਕੇ ਬਿਆਨ ਦੇ ਦਿੱਤੇ ਵੀ ਇਹ ਵੀ ਮੁੰਡਾ ਨਾਲ ਸੀਗਾ, ਨਾ ਉੱਥੇ ਤੁਹਾਡੀ ਮੰਨੀ ਜਾਣੀ, ਨਾ ਉੱਥੇ ਮੇਰੀ ਮੰਨੀ ਜਾਣੀ।
ਅੱਛਾ। ਅੱਛਾ। ਅੱਛਾ।
ਜੇ ਉੱਥੇ ਮੰਨੀ ਜਾਏਗੀ ਨਾ ਤੇ ਸਿਰਫ ਮਦਈਆਂ ਦੀ ਮੰਨੀ ਜਾਏਗੀ, ਸਾਰੀ ਉਮਰ ਵਾਸਤੇ ਮਾਰਿਆ ਜਾਏਗਾ, ਇਹਦਾ ਕੈਰੀਅਰ ਤਬਾਹ ਹੋ ਜਾਏਗਾ, ਇਹਨੂੰ ਸਜ਼ਾ ਹੋ ਜਾਏਗੀ।
ਤੁਸੀਂ ਸਰ ਐਂ ਕਰੋ, ਮੈਨੂੰ ਖਾ
ਤੇ ਦੇਖੋ, ਮੈਂ ਵਿਦੇਸ਼ ਦੇ ਵਿੱਚ ਬਹਿ ਕੇ ਇਹਦਾ ਭਲਾ ਕਰਦਾ।
ਮੈਨੂੰ ਖਾਤਾ ਨੰਬਰ ਭੇਜੋ ਆਪਣਾ। ਮੇਰੀ ਗੱਲ
ਦੇਖੋ, ਕਹਿੰਦੇ ਨਾ ਨਾ ਨੇਕੀ ਕਰ ਖੂਹ ਮੇ ਡਾਲ। ਤੁਸੀਂ ਕਿਸੇ ਤੇ ਨੇਕੀ ਕਰੋਗੇ, ਇੱਕ ਨੇਕੀ ਦੀ ਵਜ੍ਹਾ ਤੋਂ ਰੱਬ ਹੋ ਸਕਦਾ ਆਪਣੀਆਂ ਗਲਤੀਆਂ ਗੁਸਤਾਖੀਆਂ ਮਾਫ, ਕਿਉਂਕਿ ਬੰਦਾ ਗਲਤੀ ਦਾ ਪੁਤਲਾ ਹੁੰਦਾ ਹੈ, ਠੀਕ ਹੈ ਨਾ?
ਮੇਰੀ ਗੱਲ ਤੇ ਬਿਲਕੁਲ।
ਇਸ ਚੀਜ਼ ਨੂੰ ਤੁਸੀਂ ਵੀ ਮੰਨਦੇ ਹੋ।
ਮੈਂ ਸਰ ਤੁਹਾਨੂੰ ਇਹ ਕਹਿ ਰਿਹਾ,
ਤੇ ਤੁਸੀਂ ਦੇਖ ਲਓ ਜਿੱਦਾਂ ਕਹਿੰਦੇ ਹੋ।
ਨਹੀਂ ਸਰ, ਮੁੰਡੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਭੈਣ ਚ ਦਾ ਕਿ ਪੈਸੇ ਮੈਂ ਹੀਲਾ ਐਡਜਸਟਮੈਂਟ ਕਰ ਦਾਂਗਾ। ਇਹ ਮੁੰਡਾ ਸਾਡਾ ਖਾਸ ਆ, ਇਹਨੇ ਤੇ ਅੱਜ ਸਾਲੇ ਨੇ ਮੈਨੂੰ ਬੜੇ ਟਾਈਮ ਬਾਅਦ ਫੋਨ ਕੀਤਾ, ਡੇਢ ਦੋ ਸਾਲਾਂ ਬਾਅਦ। ਇਹਦੇ ਮਾਪਿਓ ਨਾਲ ਤਾਂ ਮੇਰਾ ਬਹੁਤ ਸੰਬੰਧ ਹੈ।
ਸਰ, ਉਹ ਠੀਕ ਆ, ਉਹ ਨਾ ਕਿਸੇ ਗੋਰੇ ਦੇ ਮੋਬਾਈਲ ਤੇ ਕਾਲ ਕਰਦਾ ਪਿਆ ਸੀਗਾ।
ਇਹਦਾ ਪਿਓ ਹਾਰਟ ਦਾ ਪੇਸ਼ੈਂਟ ਹੈ ਵੀ ਜੇ ਇਹਦੇ ਪਿਓ
ਤੁਸੀਂ ਇੱਕ ਦਫਾ ਉਹਦੇ ਨਾਲ ਗੱਲ ਕਰ ਲਓ, ਠੀਕ ਹੈ ਨਾ?
ਅੱਛਾ।
ਉਹਦੇ ਨਾਲ ਜ਼ਿਆਦਾ ਲੰਬੀ ਚੌੜੀ ਗੱਲ ਨਾ ਕਰਨਾ, ਉਹ ਰੈਸਟਿੰਗ ਦੇ ਵਿੱਚ ਹੈਗਾ ਹੈ।
ਅੱਛਾ।
ਤੇ ਤੁਸੀਂ ਉਹਦੇ ਨਾਲ ਜਿਹੜੀ ਗੱਲ ਕਰ ਲਓ, ਮੈਂ ਉਹਨੂੰ ਗੋਰੇ ਨੂੰ ਕਰਨਾ, ਤੁਹਾਡੀ ਉਹ ਕਾਲ ਕਰਾ ਦਿੰਦਾ ਹੈ, ਠੀਕ ਹੈ ਨਾ? ਗੱਲ ਕਰਕੇ ਨਾ ਤੇ ਫੌਰਨ ਤੁਸੀਂ ਸਰ ਮੈਨੂੰ ਦੱਸੋ, ਹੁਣੀ ਦੱਸੋ।
ਠੀਕ ਹੈ ਜੀ, ਠੀਕ ਹੈ ਬ੍ਰਦਰ, ਫਿਰ ਜਾਂ
ਹਾਂ, ਹੁਣੀ ਕਾਲ ਕਰੂਗਾ ਮੁੰਡਾ ਤੁਹਾਡਾ, ਹੁਣੀ ਕਾਲ ਕਰੂਗਾ।
ਕਰਾ ਦਿਓ, ਕਰਾ ਦਿਓ, ਕਰਾ ਦਿਓ। Hello, hello.
Hello,
ਹਾਂਜੀ ਸਰ।
ਹੋਈ ਗੱਲ ਤੁਹਾਡੀ ਵਕੀਲ ਨਾਲ?
ਹਾਂਜੀ ਸਰ, ਮੇਰੀ ਗੱਲ ਹੋਈ ਸੀ ਵਕੀਲ ਦੇ ਨਾਲ। ਰੋਮੀ ਤੂੰ ਆ?
ਹਾਂਜੀ ਹਾਂਜੀ, ਮੈਂ ਰੋਮੀ ਬੋਲਦਾ।
ਹਾਂ ਰੋਮੀ, ਮੇਰੀ ਗੱਲ ਹੋਈ ਸੀ, ਤੇਰੀ ਮਾਂ ਨੂੰ ਪਤਾ ਲੱਗ ਗਿਆ ਤੇ ਉਹਨੇ ਟੈਨਸ਼ਨ ਲੈ ਕੇ ਮਰੇਗੀ ਉਹ ਤੇ।
ਨਹੀਂ ਨਾ, ਤੁਸੀਂ ਗੱਲ ਨਹੀਂ ਕਿਸੇ ਅੱਗੇ ਕੋਈ ਕਰਨੀ ਹੈ ਤੁਸੀਂ।
ਨਾ, ਮੈਂ ਤਾਂ ਹੀ ਕਿਸੇ ਕੋਲ ਗੱਲ ਨਹੀਂ ਕਰਦਾ। ਅੱਛਾ, ਮੇਰੀ ਗੱਲ ਸੁਣ।
ਹਾਂਜੀ ਹਾਂਜੀ ਹਾਂਜੀ
ਉਹ ਵਕੀਲ ਤੇਰਾ ਤੇ ਉਹ ਕਹਿੰਦਾ ਜੀ ਛੇ ਹਜ਼ਾਰ ਕੀ ਡਾਲਰ ਲੱਗਣੇ ਨੇ।
ਹਾਂਜੀ ਹਾਂਜੀ।
ਤੇ ਯਾਰ ਇੰਨੇ ਪੈਸੇ ਤੇ ਕੋਲ ਵੀ ਕੋਈ ਨਹੀਂ ਮੇਰੇ ਕੋਲ, ਤੇ ਲੱਖ ਸਵਾ ਲੱਖ ਰੁਪਈਆ ਸਾਰਾ ਹੀ ਅਜੇ ਪੁੱਤਰ।
ਮੇਰੀ ਗੱਲ ਸੁਣੋ ਨਾ, ਮੇਰੇ ਅਕਾਊਂਟ 'ਚ ਨਾ ਬਾਹਲੇ ਪੈਸੇ ਪਏ ਹੋਏ ਆ। ਜਿਵੇਂ ਮੈਂ ਬਾਹਰ ਨਿਕਲੂੰਗਾ ਨਾ, ਤੁਸੀਂ ਮੈਨੂੰ ਆਪਣਾ ਅਕਾਊਂਟ ਸੈਂਡ ਕਰ ਦੇਣਾ, ਮੈਂ ਤੁਹਾਨੂੰ ਤੁਹਾਡੇ ਅਕਾਊਂਟ 'ਚ ਪੈਸੇ ਵਾਪਸ ਪਾ ਦੂੰਗਾ।
ਹੂੰ
ਤੁਹਾਨੂੰ ਦੋ ਤਿੰਨ ਲੱਖ ਰੁਪਏ ਵੱਧ ਪਾ ਦੂੰਗਾ ਤੁਹਾਨੂੰ ਮੈਂ।
ਉਹ ਪੁੱਤਰ, ਉਹ ਤੇ ਕੋਈ ਗੱਲ ਨਹੀਂ ਸੀ ਸੋਹਣਿਆ।
ਮੇਰੇ ਘਰੇ ਪਤਾ ਚੱਲ ਗਿਆ ਨਾ। ਹਾਂਜੀ।
ਹੁਣ ਲੱਖ ਸਵਾ ਨਾਲ ਤੇਰਾ ਗੱਲ ਬਣਦਾ ਇਸ ਟਾਈਮ ਜਾਂ ਨਾ ਤੇ ਅੱਜ ਭੈਣ ਚੋਦ ਆੜ੍ਹਤੀ ਨੇ ਦੇਣੇ ਨੇ ਤੇ ਨਾ ਹੀ ਕੋਈ ਗੱਲ ਬਣਨੀ ਹੈ ਯਾਰ। ਤੈਨੂੰ ਪਤਾ ਸਾਲਾ ਮਹੀਨਾ ਤੇਰਵਾਂ ਚੱਲਦਾ, ਫਸਲ ਪੱਕੀ ਪਈ ਏ। ਹੂੰ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਮੇਰੀ ਨਾ ਵਕੀਲ ਸਾਹਿਬ ਨਾਲ ਗੱਲ ਕਰਕੇ ਨਾ ਉਹਨਾਂ ਕੋਲ ਇਹਦਾ ਇਹਦਾ ਅਕਾਊਂਟ ਓਪਨ ਕਰਵਾ ਦਿਓ।
ਤੇਰਾ ਅਕਾਊਂਟ ਓਪਨ ਕਰਵਾ ਦਈਏ ਇੱਥੇ?
ਹਾਂਜੀ ਹਾਂਜੀ, ਮੇਰਾ ਅਕਾਊਂਟ ਓਪਨ ਕਰਵਾ ਦੇ।
ਅੱਛਾ,
ਮੇਰਾ ਅਕਾਊਂਟ ਮੇਰਾ ਅਕਾਊਂਟ ਓਪਨ ਹੋ ਜਾਊਗਾ ਨਾ ਤੇ ਮੇਰਾ ਮਸਲਾ ਸਾਰਾ ਹੱਲ ਹੋ ਜਾਊਗਾ।
ਅਕਾਊਂਟ ਓਪਨ ਕਿੰਨੇ ਕੁ 'ਚ ਹੋ ਜਾਏਗਾ?
ਉਹ ਤੁਸੀਂ ਵਕੀਲ ਸਾਹਿਬ ਨਾਲ ਰਾਬਤਾ ਕਰੋ। ਗੋਰੇ ਨਾਲ ਕ- ਬਹੁਤ ਥੋੜਾ ਟਾਈਮ ਦਿੱਤਾ ਵਾ, ਗੋਰੇ ਦੇ ਨਾ ਸਿਰ 'ਚ ਬੋਤਲ ਵੱਜੀ ਹੋਈ ਹੈ।
ਅੱਛਾ ਅੱਛਾ, ਤੇ ਜਾਂ ਵਕੀਲ ਨਾਲ ਗੱਲ ਕਰਾ ਦੇ ਫਿਰ ਮੇਰੀ, ਕਿ ਮੈਂ ਲਾਵਾਂ ਫੋਨ ਉਹਨੂੰ?
ਹਾਂਜੀ ਜੀ, ਤੁਸੀਂ ਆਪ ਕਾਲ ਕਰ ਲਓ।
ਚੱਲ ਮੈਂ ਕਰਦਾ ਉਹਨੂੰ ਕੋਲ।
ਉਹ ਤੁਸੀਂ ਆਪ ਕਾਲ ਕਰ ਲਓ, ਤੁਸੀਂ ਕਾਲ ਕਰ ਲਓ ਵਕੀਲ ਨੂੰ।
ਚੱਲ ਠੀਕ, ਮੈਂ ਮੈਂ ਕਰਦਾ। ਮੈਂ ਦੇਖਿਆ ਉਹ ਸਰਦਾਰ ਜੀ ਦੀ ਫੋਟੋ ਲੱਗੀ ਨਾ ਤੇ ਵਕੀਲ ਸਰਦਾਰ ਜੀ ਆ।
ਹਾਂਜੀ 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 ਹਾਂਜੀ, ਮੈਂ ਮੈਨੂੰ ਨਹੀਂ ਪਤਾ ਵਾ।
ਚੱਲ ਠੀਕ ਹੈ ਪੁੱਤਰ।
ਜ- ਮੇਰੀ ਗੱਲ ਸੁਣੋ, ਤੁਸੀਂ ਕਿਸੇ ਅੱਗੇ ਗੱਲ ਨਹੀਂ ਕਰਨੀ ਹੈ, ਠੀਕ ਹੈ ਨਾ? ਮੇਰੇ ਘਰ ਵਾਲੇ ਬੜੇ ਪਰੇਸ਼ਾਨ ਹੋਣਗੇ।
ਨਹੀਂ ਨਹੀਂ ਨਹੀਂ, ਮੈਂ ਉਹਨਾਂ ਕੋਲ, ਮੈਂ ਤਾਂ ਹੀ ਤੈਨੂੰ ਕਿਹਾ ਐ ਤੇ ਮੈਂ ਯਾਰ ਤੇਰੀ ਮਾਂ ਤੋਂ ਜਾ ਕੇ ਪੈਸੇ ਫੜ ਲਿਆਵਾਂ, ਮੈਨੂੰ ਕਿਹੜਾ ਉਹ ਨਾ ਕਰਦੀ ਭੈਣ ਸਾਡੀ।
ਹਾਂਜੀ,
ਭੈਣ ਚੋਦ ਇਹੋ ਜਿਹੀ ਹੈ ਵੀ ਜੇ ਉਹ ਤੋਂ ਲੱਖ ਮੰਗਾ ਤੇ ਮੈਨੂੰ ਪੰਜ ਦੇਗੀ, ਜਿਵੇਂ ਦੀ ਉਹ ਮੈਂ ਪਿਆਰ ਨਾਲ ਸਾਂਭੀ ਹੋਈ ਏ ਭੈਣ ਤੇਰੀ।
ਨਹੀਂ ਨਹੀਂ, ਤੁਸੀਂ ਹਾਂਜੀ ਤੁਸੀਂ ਹਮ, ਹਾਂਜੀ ਹਾਂਜੀ, ਤੇ ਤੁਸੀਂ ਜਲਦੀ ਨਾਲ ਰਾਬਤਾ ਕਰੋ ਤੁਸੀਂ।
ਮੈਂ ਕਰਦਾ, ਮੈਂ ਮੈਂ ਕਰਦਾ। ਹੈਲੋ,
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ?
ਹਾਂਜੀ ਠੀਕ ਜੀ, ਵਧੀਆ ਵਧੀਆ ਜੀ। ਹਾਂਜੀ,
ਹਾਂ ਭਾ, ਮੇਰੀ ਉਹ ਗੱਲ ਹੋਈ ਸੀ ਉਹਨਾਂ ਮੁੰਡੇ ਸਾਡੇ ਨਾਲ, ਰੋਮੀ ਨਾਲ,
ਅੱਛਾ ਜੀ।
ਤੇ ਉਹਦੇ ਕੋਲ ਟਾਈਮ ਥੋੜਾ ਸੀ ਤੇ ਕਹਿੰਦਾ ਵੀ ਗੋਰੇ ਨੇ ਕਸਟਡੀ ਦੇ ਵਿੱਚ ਕਰਕੇ ਵੀ ਐ, ਮੈਨੂੰ ਤਾਂ ਬਾਕੀ ਭੇਤ ਨਹੀਂਗਾ ਇਹਨਾਂ ਬਾਹਰ ਦੀਆਂ ਕੰਟਰੀਆਂ ਦਾ ਕੀ ਰੂਲ ਨੇ, ਤੇ ਮੁੰਡੇ ਨੂੰ ਨਹੀਂ ਕੁਝ ਹੋਣਾ ਚਾਹੀਦਾ ਆਪਣੇ।
ਜੀ ਜੀ ਸਰ, ਉਹ ਤੇ ਗੱਲ ਠੀਕ ਆ ਵੀ ਹੁਣ ਕਰਨਾ ਕੀ ਆ?
ਕਰਨਾ ਤੁਸੀਂ ਦੱਸੋ ਵੀ ਕੀ ਕਰਨਾ, ਮੈਨੂੰ ਤਾਂ ਪਤਾ ਨਹੀਂ। ਮੈਨੂੰ ਤਾਂ ਉਹ ਕਹਿੰਦਾ ਸੀ, ਕਹਿੰਦਾ ਵੀ ਵੀ ਮੈਂ ਵੀ ਐਂ ਕਰਕੇ ਵੀ ਖਾਤਾ ਕੋਈ ਪਤਾ ਨਹੀਂ ਵੀ ਜਾਂ ਪੈਸੇ ਤੁਹਾਨੂੰ ਦੇਣੇ ਨੇ ਜਾਂ ਕੀ ਕਰਨਾ।
ਨਹੀਂ ਨਹੀਂ
ਹੂੰ
ਵੀ ਤੁਹਾਨੂੰ ਤਾਂ ਮੈਂ ਦੱਸਿਆ ਨਾ, ਸਾਰੀ ਫਾਰਮੈਲਿਟੀ ਦੱਸੀ ਹੈ ਨਾ, ਸਾਰਾ ਪ੍ਰੋਸੀਜਰ ਦੱਸਿਆ ਨਾ ਤੁਹਾਨੂੰ। ਹੁਣ ਤੁ- ਤੁਸੀਂ ਦੱਸੋ ਨਾ ਵੀ ਕੀ ਕਰਨਾ ਜੇ।
ਭਾਜੀ, ਆਪਾਂ ਤੇ ਬੰਦਾ ਛਡਾਣਾ ਹੈ, ਬਸ ਇੱਕੋ ਹੀ ਗੱਲ ਮੈਂ ਜਾਣਦਾ, ਬੰਦਾ ਨਹੀਂ ਆਪਣਾ ਫਸਣਾ ਚਾਹੀਦਾ। ਮੈਂ ਅਨਪੜ੍ਹ ਬੰਦਾ ਇੰਨਾ ਤੇ ਮੈਨੂੰ
ਤੇ ਸਰ ਉਹ ਤੇ ਮੈਂ ਤੁਹਾਨੂੰ ਦੱਸਿਆ ਨਾ ਵੀ ਇਹਦਾ ਅਸੀਂ ਫਾਈਨ ਭਰਾਂਗੇ ਤੇ ਤਾਂ ਹੀ ਜਾ ਕੇ ਜਿਹੜਾ ਹੈ ਨਾ ਆਪਾਂ ਇਹਨੂੰ ਬਾਹਰ ਕਢਾਵਾਂਗੇ ਨਾ। ਹੁਣ ਪਤਾ ਕੀ ਗੱਲ ਆ, ਫਾਈਨ ਭਰੋਗੇ, ਜਿੱਥੇ ਜਾ ਕੇ ਤੁਸੀਂ ਫਾਈਨ ਭਰੋਗੇ ਨਾ, ਉੱਥੋਂ ਤੁਹਾਨੂੰ ਉਹ ਪਰਚੀ ਦੇ ਫਾਰਮ ਦੀ ਫੋਟੋ ਖਿੱਚ ਕੇ ਤੁਸੀਂ ਮੈਨੂੰ WhatsApp ਤੇ ਪਾਓਗੇ, ਉਹਨੂੰ ਮੈਂ ਤੇ ਪ੍ਰਿੰਟ ਕਢਾ ਕੇ ਫਾਈਲ ਚ ਲਾ ਲੂੰਗਾ।
ਹੂੰ
ਫਾਈਲ ਚ ਲਾ ਕੇ ਤੇ ਜੱਜ ਸਾਹਿਬ ਦੇ ਆਰਡਰ ਲੈ ਲੂੰਗਾ, ਆਰਡਰ ਲੈ ਕੇ ਇਹਨੂੰ ਬਾਹਰ ਕਢਾ ਲੂੰਗਾ। ਬਾਹਰ ਕਢਾ ਕੇ ਤੇ ਤੁਹਾਡੀ ਆਪਣੇ ਮੋਬਾਈਲ ਤੋਂ ਗੱਲ ਕਰਾਊਂਗਾ, ਕਿਉਂਕਿ ਉਹ ਗੋਰਾ ਹੈਗਾ, ਬਾਰ-ਬਾਰ ਉਹ ਗੱਲ ਨਹੀਂ ਕਰਾਊਗਾ, ਗੁੱਸਾ ਕਰਦਾ ਹੈ। ਹੁਣ ਤੁਸੀਂ ਦੱਸੋ ਵੀ ਤੁਹਾਨੂੰ ਮੈਂ ਖਾਤਾ ਨੰਬਰ ਭੇਜ ਦਿਆਂ?
ਕਿੰਨੇ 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 ਪੈਸੇ ਪਾਣੇ ਨੇ ਵਿੱਚ?
ਸਰ ਤੁਹਾਨੂੰ ਦੱਸਿਆ ਤੇ ਛੇ ਹਜ਼ਾਰ ਡਾਲਰ ਹੈ।
ਉਹ ਯਾਰ ਗੱਲ ਤੇ ਮੈਂ ਇਹ ਕਰ ਰਿਹਾ ਸੀ ਰੋਮੀ ਨਾਲ ਵੀ, ਮੇਰੀ ਇਹੀ ਗੱਲ ਸੀ ਤੇ ਸਰ ਮੈਂ ਇਹ ਕਹਿ ਰਿਹਾ ਸੀ ਵੀ ਸਵਾ ਕੁ ਲੱਖ ਰੁਪਈਆ ਇਸ ਟਾਈਮ ਕੋਲੇ ਆ ਯਾਰ, ਬਾਕੀ ਤਾਂ ਹੁਣ ਦੋ ਚਾਰ ਦਿਨ ਤੱਕ ਸਾਨੂੰ ਢਾਬਣ ਕਰਨੀ ਪੈਣੀ, ਜਾਂ ਇਹਨੇ ਥੋੜੇ ਬਹੁਤੇ ਦੇ ਕੇ ਕੰਮ ਚਲਾ ਲਓ ਯਾਰ ਇੰਨੇ ਕੁ ਨਾਲ।
ਸਰ ਦੋ ਚਾਰ ਦਿਨਾਂ ਦੀ ਗੱਲ ਨਹੀਂ ਆ, ਮੈਂ ਅੱਗੇ ਵੀ ਤੁਹਾਨੂੰ ਕਿਹਾ ਹੈ ਵੀ ਮੈਂ ਇੱਥੇ ਅਦਾਲਤਾਂ 'ਚ ਆ, ਮੈਂ ਤੇ ਡਾਕੂਮੈਂਟਸ ਵਗੈਰਾ ਫਾਈਲਾਂ ਵਗੈਰਾ ਹਰ
ਭਾਈ ਮੇਰਾ ਸਾਹ ਚੜਿਆ ਪਿਆ, ਮੈਨੂੰ ਘਬਰਾਹਟ ਹੋਈ।
ਉਹ ਮੈਨੂੰ ਤੇ ਆਪ ਭੈਣ ਚੋਦ ਨੇ ਉਹ ਮੁੰਡੇ ਨੇ ਐਸੀ ਟੈਨਸ਼ਨ ਦਿੱਤੀ, ਮੇਰਾ ਤੇ ਸਾ
ਚੀਜ਼ ਤਿਆਰ ਕਰ ਲਈ ਆ। ਫਿਰ ਤੁਸੀਂ ਏਦਾਂ ਕਰ ਲਓ, ਫਿਰ ਤੁਸੀਂ ਇਹਦਾ ਅਕਾਊਂਟ ਓਪਨ ਕਰਾ ਦਿਓ।
ਅਕਾਊਂਟ ਓਪਨ ਕਰਾ ਦੇਣਾ ਮੈਂ।
ਅਕਾਊਂਟ ਓਪਨ ਹੋ ਗਿਆ ਨਾ ਤੇ ਅਸੀਂ ਉਹਦੇ ਚੋਂ ਪੈਸੇ ਕਢਾ ਲਾਂਗੇ। ਉਹਦੇ ਚੋਂ ਪੈਸੇ ਕਢਾ ਕੇ ਤੇ ਅਸੀਂ ਜਿਹੜਾ ਨਾ ਇਹਨੂੰ ਕਲੀਅਰ ਕਰਾ ਲਾਂਗੇ।
ਭਾਈ ਮੇਰੇ ਤੋਂ ਗੱਲ ਨਹੀਂ ਹੁੰਦੀ ਤੁਹਾਡੇ ਨਾਲ।
ਤਕਰੀਬਨ ਅਹ, ਜਿਹੜਾ ਹੈ ਨਾ ਅਹ, ਤੁਹਾਡਾ ਅਕਾਊਂਟ ਓਪਨ ਚਾਰਜਿੰਗ ਤਕਰੀਬਨ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਖਰਚਾ ਆਊਗਾ ਤੁਹਾਡਾ, ਇਹਦਾ ਅਕਾਊਂਟ ਓਪਨ ਹੋ ਜਾਊਗਾ।
ਅੱਛਾ,
ਹਾਂਜੀ।
ਫਿਰ ਜਾਂ ਤੇ ਯਾਰ ਮੈਨੂੰ ਦੋ ਤਿੰਨ ਘੰਟੇ ਦੇ, ਮੈਂ ਆੜ੍ਹਤੀ ਕੋਲ ਜਾ ਕੇ ਆਵਾਂ, ਤੀਹ ਹਜ਼ਾਰ ਰੁਪਇਆ ਉੱਥੋਂ ਫੜਾਂ ਤਾਂ ਗੱਲ ਬਣਨੀ ਆ। ਇੱਕ ਪੱਚੀ ਕੁ ਤਾਂ ਆਪਣੇ ਕੋਲ ਹੈਗਾ, ਇੱਕ ਵੀਹ, ਇੱਕ ਪੱਚੀ।
ਸਰ, ਪਹਿਲੇ ਤੁਸੀਂ ਕਹਿੰਦੇ ਹੋ ਡੇਢ ਹੈ, ਹੁਣ ਤੁਸੀਂ ਕਹਿੰਦੇ ਹੋ ਇੱਕ ਪੱਚੀ ਹੈ ਮੇਰੇ ਕੋਲੇ, ਹੁਣ ਤੁਸੀਂ ਕਹਿੰਦੇ ਹੋ ਵੀ ਦੋ ਤਿੰਨ ਘੰਟੇ ਦਾ ਸਮੇਂ ਦਿਓ।
ਉਹ ਉਹ ਯਾਰ ਮੈਨੂੰ ਘਬਰਾਹਟ ਹੀ
ਤੇ ਤੁਸੀਂ ਇਹ ਦੱਸੋ ਵੀ ਜੇ ਗੋਰੇ ਨੂੰ ਹੋਸ਼ ਆ ਗਿਆ ਜਾਂ ਕੋਈ ਦਿੱਕਤ ਬਣ ਗਈ ਇੱਥੇ ਜਾਂ ਕੋਈ ਮਸਲਾ ਬਣ ਗਿਆ ਤੇ ਉਹਦਾ ਕੌਣ ਜ਼ਿੰਮੇਦਾਰ ਹੋਊਗਾ?
ਉਹ ਭਾਜੀ ਤੁ- ਤੁਹਾਡੀ ਗੱਲ ਮੈਂ ਮੈਂ- ਮੇਰੀ ਗੱਲ ਸੁਣ, ਇੱਕ ਮਿੰਟ, ਹੁਣ ਮੇਰੀ ਗੱਲ ਸੁਣੋਗੇ ਇੱਕ?
ਤੁਸੀਂ ਤੇ ਕਹੀ ਜਾਂਦੇ ਹੋ, ਤੁਹਾਨੂੰ ਮੈਂ ਦੇਣ ਨੂੰ ਦੋ ਦਿਨ ਦਾ ਵੀ ਟਾਈਮ ਦੇ ਸਕਦਾ ਤਿਆਰ ਕੀਤੇ ਹੋਏ।
ਭਾਜੀ, ਮੈਨੂੰ ਘਬਰਾਹਟ ਹੀ ਇੰਨੀ ਹੋ ਗਈ ਮੁੰਡੇ ਦੀ ਵਜ੍ਹਾ ਕਰਕੇ, ਟੈਨਸ਼ਨ ਹੀ ਇੰਨੀ ਹੋ ਗਈ, ਨਾ ਤੇ ਮੈਂ ਇਹਦੀ ਮਾਂ ਨਾਲ ਗੱਲ ਕਰ ਸਕਦਾ, ਹਾਰਟ ਦਾ ਪੇਸ਼ੈਂਟ ਹੈ, ਤੇ ਹੁਣ ਸਿਆਪਾ ਮੈਨੂੰ ਇਕੱਲੇ ਨੂੰ ਪੈ ਗਿਆ। ਹੁਣ ਮੈਂ ਤਾਂ ਕਹਿੰਦਾ ਵੀ ਜਿੰਨੇ ਕੁ ਪੈਸੇ ਮੇਰੇ ਕੋਲ ਨੇ, ਇੰਨੇ ਕੁ ਤੇ ਕੰਮ ਚੱਲੇ ਆਪਣਾ।
ਸਰ ਜੀ, ਕਿਹੋ ਜਿਹੀ ਲੈਂਗੁਏਜ ਤੁਸੀਂ ਯੂਜ਼ ਕਰਦੇ ਹੋ? ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ। ਮੈਂ ਤੁਹਾਨੂੰ ਵੀਰ ਵੀਰ ਕਹੀ ਜਾ ਰਿਹਾ ਤੇ ਤੁਸੀਂ ਜਿਹੜਾ ਕਿ ਉਹ ਲੈਂਗੁਏਜ ਹੋਰ ਯੂਜ਼ ਕਰੀ ਜਾਂਦੇ ਹੋ।
ਨਹੀਂ ਭਾਜੀ, ਮੈਂ ਮੈਂ ਦੱਸ ਯਾਰ, ਮੈਂ ਅਨਪੜ੍ਹ ਬੰਦਾ ਯਾਰ, ਮੈਨੂੰ ਇੰਨੀ ਨਹੀਂ ਸਮ- ਸਮਝ ਹੈਗੀ ਯਾਰ। ਬ- ਤੈਨੂੰ ਮੈਂ ਕੀ ਦੱਸਾਂ, ਇੱਕ ਮੈਨੂੰ ਆ ਮੁੰਡੇ ਨੇ ਟੈਨਸ਼ਨ ਹੀ ਇੰਨੀ ਕੁ ਦੇ ਦਿੱਤੀ ਵੀ ਮੈਂ ਘ- ਘਬਰਾਹਟ ਹੀ ਇੰਨੀ ਕੁ ਹੋ ਗਈ, ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਬੋਲਾਂ ਕੀ। ਮੈਨੂੰ ਸਾਹ ਚੜਿਆ ਪਿਆ ਜੇ ਸੱਚੀ ਪੁੱਛਦੇ ਹੋ ਤੁਸੀਂ, ਨਾ ਤੇ ਮੈਂ ਆਪਣੀ ਮਾਂ ਨਾਲ ਗੱਲ ਕਰ ਸਕਦਾ।
ਹੁਣ ਦੱਸ ਦਿਓ ਫਿਰ, ਮੈਂ ਇਹਦਾ ਕੇਸ ਛੱਡ ਦਿਆਂ ਫਿਰ?
ਨਾ ਨਾ, ਕੇਸ ਨਾ ਛੱਡ ਪਾ, ਕੇਸ ਨਹੀਂ ਛੱਡਣਾ ਭਾਜੀ, ਬਿਲਕੁਲ ਕੇਸ ਨਹੀਂ ਜੇ ਛੱਡਣਾ। ਪੈਸੇ ਤੁਹਾਨੂੰ ਮੈਂ, ਮੇਰੀ ਗੱਲ ਸੁਣੋ, ਮੈਂ ਕਿਸੇ ਕੋਲ ਕੋਈ ਹੀਲਾ ਕਰਦਾ, ਕੋਈ ਮੰਗਦਾ ਢੰਗ ਦਾ, ਤੇ ਇਹਨੇ ਤੁਸੀਂ ਜਿਹੜਾ ਕੋਈ ਹੈ ਇਹਨੇ ਯਾਰ ਮੈਂ ਤੈਨੂੰ ਲੱਖ ਰੁਪਈਆ ਪਾ ਦੇਣਾ, ਤੂੰ ਲੱਖ ਨਾਲ ਇਹਨੇ ਕੁਛ ਤੇ ਆਪਣੀ ਫਾਰਮੈਲਿਟੀ ਚਾਲੂ ਕਰੋ ਨਾ ਇਹਨੇ। ਬਾਕੀ ਮੈਂ ਬੈਠਾ, ਮੇਰੇ ਕੋਲ ਹੁਣ ਆ ਗਿਆ, ਮੈਂ ਭੈਣ ਦੇ ਅੰਦਰ ਥੋੜਾ ਜਾਣ ਦਿਆਂਗਾ ਇਹਨੂੰ।
ਕੀ ਤੁਸੀਂ ਕਹਿੰਦੇ ਹੋ ਮੈਂ ਡੇਢ ਲੱਖ ਪਾ ਦੇਣਾ, ਕਦੀ ਤੁਸੀਂ ਕਹਿੰਦੇ ਹੋ ਮੈਂ ਇੱਕ ਲੱਖ ਪੱਚੀ ਹਜ਼ਾਰ ਪਾ ਦੇਣਾ, ਕਦੀ ਤੁਸੀਂ ਕਹਿੰਦੇ ਹੋ ਮੈਂ ਇੱਕ ਲੱਖ ਰੁਪਈਆ ਪਾ ਦੇਣਾ।
ਭਾਜੀ, ਮੈਂ ਤੁਹਾਨੂੰ ਇਹ ਕਹਿ ਰਿਹਾ ਲੱਖ ਸਵਾ ਜਿੰਨ, ਪਹਿਲਾਂ ਮੇਰੀ ਤੇ ਗੱਲ ਸੁਣ ਲਓ। ਹੁਣ ਇੱਕ ਤੇ ਮੈਂ ਬਾਹਰ ਆਇਆ, ਕਿਤੇ ਘਰ ਨਹੀਂ ਬੈਠਾ ਹੈ, ਤੇ ਹੁਣ ਮੈਨੂੰ ਇਹ ਹੈ ਮੈਂ ਘਰੇ ਜਾ ਕੇ ਨਾਲ ਦੀ ਨਾਲ ਮੈਂ ਉਥੋਂ ਕੋਈ ਲੱਖ ਮਿਲਦਾ ਮੈਨੂੰ, ਦਸ ਮਿਲਦਾ, ਇੱਕ ਦਸ ਮਿਲਦਾ, ਪੰਦਰਾਂ, ਜੋ ਵੀ ਹੋਇਆ ਉਹ ਪਾ ਕੇ ਮੈਂ ਬਾਕੀ ਹੀਲਾ ਕਰਦਾ। ਇਹਨੇ ਤੁਸੀਂ ਆਪਣੀ ਤਿਆਰੀ ਤੇ ਰੱਖੋ,
ਚਲੋ ਜੀ।
ਤੁਸੀਂ ਫਾਈਲ ਤਿਆਰ ਰੱਖੋ ਨਾ ਇਹਨੇ ਭਾਜੀ, ਤੁਸੀਂ ਜਿਹੜੇ ਕਹਿੰਦੇ ਉਹਨੇ ਮੈਂ ਪਾ ਦੇਣਾ ਤੁਹਾਡੇ 'ਚ।
ਸਰ ਜੀ, ਮੈਂ ਫਾਈਲ ਤਿਆਰ ਕੀਤੀ ਹੋਈ ਆ, ਮੈਂ ਇੰਤਜ਼ਾਰ 'ਚ ਕੇਸ ਰੱਖਿਆ ਹੋਇਆ, ਮੈਨੂੰ ਵਕੀਲ ਸਾਹਿਬ ਬਾਰ-ਬਾਰ ਅੰਦਰੋਂ ਆਵਾਜ਼ ਦੇ ਰਹੇ ਨੇ।
ਫਿਰ ਭਾਜੀ ਮੈਂ ਤੁਹਾਨੂੰ ਲੱਖ ਸਵਾ ਲੱਖ ਰੁਪਏ ਦਾ ਹੀਲਾ ਕਰਕੇ ਹੁਣ ਪਾ ਦੇਣਾ, ਮੈਨੂੰ ਆਪਣਾ ਅਕਾਊਂਟ ਨੰਬਰ ਤੇ ਭੇਜੋ।
ਤੇ ਤੁਸੀਂ ਕਿੱਦਾਂ ਪਾਓਗੇ? ਤੇ ਦੂਸਰੇ ਜਿਹੜੇ ਪੈਸੇ ਬਾਕੀ ਦੇਣਾ ਹੈ?
ਤੁਸੀਂ ਦੱਸੋ ਕਿ ਉਹ ਵੀ ਉਸੇ ਅਕਾਊਂਟ 'ਚ ਪਾ ਦਾਂਗਾ ਜਿਹੜਾ ਅਕਾਊਂਟ ਦੋਗੇ।
ਨਹੀਂ ਨਹੀਂ, ਉਸੇ ਕਾਲਜ ਤੇ ਤੁਸੀਂ ਪਾ ਦਿਓਗੇ ਵੀ ਕਿੰਨਾ ਕੁ ਟਾਈਮ ਲੱਗ ਜਾਊਗਾ ਤੁਹਾਨੂੰ?
ਹੂੰ
ਕਿੱਦਾਂ ਪਾਓਗੇ ਤੁਸੀਂ? ਮਨੀ ਗ੍ਰਾਮ ਵਾਲੀ ਸ਼ਾਪ ਤੋਂ ਪਾਓਗੇ ਜਾਂ ਬੈਂਕ ਰਾਹੀਂ ਪਾਓਗੇ? ਪਿੱਛੇ ਟਾਈਮ ਨਹੀਂ ਆ ਨਾ ਤੁਹਾਡੇ ਤੇ, ਇੱਥੇ ਚਾਰ ਵਜੇ ਬੈਂਕ ਬੰਦ ਹੋ ਜਾਂਦੀਆਂ ਨੇ।
ਭਾਜੀ, ਮੇਰੇ ਮੁੰਡਾ ਉਹ ਚਲਾਉਂਦਾ ਹੈ, ਮ- ਜਿਹੜਾ ਕੀ ਕਹਿੰਦੇ ਨੇ ਉਹਨੂੰ, ਗੂਗਲ ਪੇ।
ਹੂੰ।
ਗੂਗਲ ਪੇ 'ਚ ਪੈ ਜਾਣਗੇ?
ਹਾਂ, ਗੂਗਲ ਪੇ 'ਚ ਪੈ ਜਾਣਗੇ, ਗੂਗਲ ਪੇ 'ਚ ਪੈ ਜਾਣਗੇ।
ਬਾ ਕੋਈ ਗੱਲ ਹੀ ਨਹੀਂ ਫਿਰ ਭਾ, ਚੱਕਰ ਹੀ ਕੋਈ ਨਹੀਂ। ਇਹਨੇ ਤੂੰ ਆਪਣੀ ਫਾਈਲ ਪ੍ਰੋਸੈਸਿੰਗ ਰੱਖੋ, ਮੈਂ ਨੇ ਆਪਣਾ ਤੁਹਾਨੂੰ ਆਹ ਪਾ ਦੇਣਾ, ਮੈਨੂੰ ਅਕਾਊਂਟ ਨੰਬਰ ਸੈਂਡ ਕਰ ਦਿਓ।
ਤੇ ਫਿਰ ਤੁਹਾਨੂੰ ਗੂਗਲ ਪੇ ਦਾ ਨੰਬਰ ਦੇ ਦਿਆਂ ਮੈਂ?
ਜਿ- ਜਿਹਦੇ ਚ ਪਾ ਛੇਤੀ ਪੈਸੇ ਜਾਂਦੇ ਨੇ ਉਹ ਨੰਬਰ ਦੇ ਵੀ, ਇਹ ਨਾ ਹੋਵੇ ਵੀ ਘੰਟਾ ਘੰਟਾ ਟ੍ਰਾਂਸਫਰ ਨਹੀਂ ਨਾ ਹੋਵੇ।
ਗੂਗਲ ਪੇ 'ਚ ਹੀ ਜਾਣਗੇ ਪੈਸੇ ਤੇ ਛੇਤੀ। ਮੈਂ ਫਿਰ ਤੁਹਾਨੂੰ ਗੂਗਲ ਪੇ ਦਾ ਨੰਬਰ ਦੇ ਦੇਣਾ ਵਾ, ਤੁਸੀਂ ਜਦੋਂ ਗੂਗਲ ਪੇ ਕਰੋਗੇ ਉਹਦਾ ਤੁਸੀਂ ਸਕਰੀਨਸ਼ਾਟ ਖਿੱਚ ਲੈਣਾ, ਸਕਰੀਨਸ਼ਾਟ ਖਿੱਚ ਕੇ ਤੇ ਮੈਨੂੰ WhatsApp ਕਰ ਦੇਣਾ, ਮੈਂ ਤੁਹਾਨੂੰ ਗੂਗਲ ਪੇ ਦਾ ਨੰਬਰ ਦੇਣਾ।
ਹਾਂ, ਦੇ ਦਿਓ ਜੀ, ਦੇ ਦਿਓ।
ਠੀਕ ਹੈ।
ਠੀਕ ਹੈ, ਹੁਣੀ ਭੇਜ ਦਿਓ ਮਾੜਾ ਜਿਹਾ। ਆ ਜਾ, ਚੱਕ ਲਾ।
ਹੈਲੋ।
ਹੈਲੋ।
ਹਾਂਜੀ ਭਾਜੀ, ਪਹੁੰਚ ਗਿਆ ਅਕਾਊਂਟ ਨੰਬਰ?
ਆ ਇਹ ਗੂਗਲ ਪੇ ਦਾ ਨਾ ਮੇਰੇ ਮੁੰਸ਼ੀ ਦਾ ਅਕਾਊਂਟ ਨੰਬਰ ਆ। ਜਦੋਂ ਉਹ ਜਿਹੜਾ ਨਾ ਟ੍ਰਾਂਸਫਰ ਕਰੂਗਾ ਨਾ, ਉਹਦਾ ਸਕਰੀਨਸ਼ਾਟ ਖਿੱਚ ਕੇ ਨਾ ਤੇ ਮੈਨੂੰ WhatsApp ਤੇ ਪਾ ਦਿਓ ਜਲਦੀ ਨਾਲ।
ਅੱਛਾ,
ਕਿੰਨਾ ਟਾਈਮ ਲੱਗ ਜਾਊਗਾ? ਪੰਜ ਮਿੰਟ ਲੱਗ ਜਾਣਗੇ?
ਹਾਂ, ਪੰਜ ਸੱਤ ਮਿੰਟ ਤਾਂ ਲੱਗ ਜਾਣਗੇ। ਮੈਨੂੰ ਇਹ ਦੱਸੋ, ਉਹਦਾ ਨਾਂ ਕੀ ਸ਼ੋ ਹੋਊਗਾ ਉੱਤੇ?
ਇਹ ਉੱਤੇ ਸਾਰੀ ਡਿਟੇਲ ਲਿਖੀ ਹੋਈ ਹੈ ਉੱਤੇ।
ਅ, ਨਹੀਂ ਨਹੀਂ, ਮੈਂ ਉਹ ਜਦੋਂ ਆਪਾਂ ਪੈਸੇ ਪਾਉਂਦੇ ਆ ਅਕਾਊਂਟ ਦੇ ਨਾਂ ਤਾਂ ਸ਼ੋ ਹੋ ਜਾਂਦਾ, ਉੱਤੇ ਨਾਂ ਸ਼ੋ ਹੋਏਗਾ ਨਾ ਉਹ ਬੰਦੇ ਦਾ। ਹੈਲੋ।
ਹੈਲੋ।
ਹੈਲੋ, ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਸੌਰੀ ਸਰ, ਉਹ ਨਾ ਆਪਣਾ ਜੱਜ ਸਾਹਿਬ ਦੀ ਅੰਦਰੋਂ ਆਵਾਜ਼ ਪੈ ਗਈ ਸੀ, ਇਸ ਵਾਸਤੇ ਫੋਨ ਕੱਟਣਾ ਪੈ ਗਿਆ ਸੀ। ਕੀ ਕਹਿ ਰਹੇ ਸੀਗੇ ਤੁਸੀਂ?
ਬਾ ਮੈਂ ਪੈਸੇ ਹੀ ਪਾਣ ਲੱਗਿਆ ਸੀਗਾ ਤੈਨੂੰ।
ਚੰਚਲ ਕੁਮਾਰ ਨਾਮ ਆਏਗਾ ਉਹਦਾ। ਚੰਚਲ ਕੁਮਾਰ ਪੁੱਛਦੇ ਪਏ ਸੀ ਨਾ ਤੁਸੀਂ ਨਾਮ?
ਹਾਂਜੀ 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 ਮੈਂ
ਹਾਂ ਠੀਕ ਆ, ਉਹਨੂੰ ਨਾ ਜਦੋਂ ਟ੍ਰਾਂਸਫਰ ਹੋਣਗੇ ਨਾ ਤੇ ਫਿਰ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰੋ ਜਲਦੀ ਨਾਲ।
ਮੈਂ ਇੱਕ ਮਿੰਟ ਚ ਕਰਦਾ, ਇੱਕ ਇੱਕ ਮਿੰਟ ਚ ਕਰਦਾ।
ਹੈਲੋ।
ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਸਰ ਜੀ, ਕਿੱਧਰ ਨੂੰ ਚਲੇ ਗਏ ਹੋ?
ਓਏ ਯਾਰ, ਤੇਰੇ ਹੀ ਕੰਮ ਕਰਦਾ ਪਿਆ ਸੀਗਾ। ਇੱਕ ਤਾਂ ਤੇਰੇ ਉਹ ਵਕੀਲ ਦਾ ਨੰਬਰ ਜਿਹੜਾ ਦਿੱਤਾ ਨਾ ਉਹਨੇ।
ਹਾਂਜੀ।
ਹੈਲੋ ਰੋਮੀ, ਤੂੰ ਬੋਲ ਰਿਹਾ, ਕੌਣ ਬੋਲ ਰਿਹਾ?
ਉਹ ਸਰ, ਮੈਂ ਜਗਮੋਹਨ ਸਿੰਘ ਨੰਦਾ ਬੋਲ ਰਿਹਾ, ਵਕੀਲ ਬੋਲ ਰਿਹਾ ਸਰ ਮੈਂ।
ਅੱਛਾ, ਹੋ ਫਿਰ ਨੰਦੇ, ਕੀ ਹਾਲ ਨਹੀਂ?
ਹਾਂਜੀ ਹਾਂਜੀ, ਤੁਹਾਡੀ ਗੱਲ ਮੇਰੇ ਨਾਲ ਹੋਈ ਤੇ ਹੈ, ਹੁਣੀ ਗੱਲ ਹੋਈ ਤੇ ਹੈ, ਤੁਹਾਨੂੰ ਦੱਸਿਆ ਤੇ ਹੈ ਸਾਰਾ ਕੁਝ ਹੈ।
ਉਹ ਮੈਨੂੰ ਲੱਗਿਆ ਕਿਤੇ ਰੋਮੀ ਏ, ਸਾਡਾ ਜਵਾਕ ਹੀ।
ਉਹ ਸਰ ਜੀ, ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਪੈਸੇ ਟ੍ਰਾਂਸਫਰ ਕਰੋ ਜਲਦੀ ਨਾਲ, ਮੈਂ ਇਹਨੂੰ ਬਾਹਰ ਕਢਾਵਾਂ। ਉਹਨੇ ਕਿੱਥੋਂ ਕਾਲ ਕਰਨੀ ਹੈ? ਉਹ ਤੇ ਗੋਰੇ ਦਾ ਮੋਬਾਈਲ ਸੀਗਾ, ਗੋਰੇ ਦੇ ਮੋਬਾਈਲ ਤੋਂ ਕਾਲ ਕਰ ਰਿਹਾ ਸੀ। ਹੁਣ ਮੈਂ ਉਹਨੂੰ ਕਲੀਅਰ ਕਰਾਉਂਗਾ, ਬਾਹਰ ਕਢਾਊਂਗਾ ਤੇ ਆਪਣੇ ਨੰਬਰ ਤੋਂ ਤੁਹਾਡੀ ਗੱਲ ਕਰਾਊਂਗਾ। ਮੇਰੇ ਕੋਲੇ ਨਹੀਂ ਹੈ, ਮੈਂ ਤੇ ਇੱਥੇ ਦੱਸਦਾ ਜਾ।
ਆ ਹੋਲਡ ਕਰ ਮਾੜਾ ਇੱਕ minute. Hello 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 hello.
ਮੈਨੂੰ ਕਹਿ ਰਹੇ ਹੋਲਡ ਕਰਨ ਵਾਸਤੇ?
ਨਹੀਂ ਨਹੀਂ ਸਰ, ਤੁਹਾਨੂੰ ਨਹੀਂ ਕਹਿ ਰਿਹਾ ਮੈਂ।
ਮੈਂ ਕਿਹਾ ਸ਼ਾਇਦ ਮੈਨੂੰ ਕਹਿ ਰਹੇ ਹੋ ਤੁਸੀਂ ਹੋਲਡ ਕਰਨ ਵਾਸਤੇ।
ਨਹੀਂ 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 ਨਹੀਂ, ਆ ਆ ਮੇਰੀ ਗੱਲ ਸੁਣ, ਇੱਕ ਲੱਖ ਪੈਂਤੀ ਹਜ਼ਾਰ ਦਾ ਹੀਲਾ ਬਣਿਆ।
ਕਿੰਨੇ ਦਾ?
ਇੱਕ ਲੱਖ ਪੈਂਤੀ ਹਜ਼ਾਰ।
ਚਲੋ ਕਰੋ, ਟ੍ਰਾਂਸਫਰ ਕਰੋ, ਬਾਕੀ ਫਿਰ ਬਾਅਦ 'ਚ ਕਰ ਦੇਣਾ। ਮੈਂ ਤਾਂ ਕੰਮ ਤੇ ਸਿੱਧਾ ਪੱਧਰਾ ਕਰਾਣਾ।
ਤੇਰੀ ਮਾਂ ਦੀ ਤੇਰੀ ਹੈ ਕੌਣ ਹੈ? ਭੈਣ ਕੀ ਹੋਇਆ ਦੱਲਿਆ ਤੂੰ?
ਤੇਰੀ ਕੀ
ਭੈਣ ਦੀ ਲੱਤ ਦੱਲੇ ਦੀ ਦੇ ਭੈਣ ਚ ਕੁੱਤਾ ਸਾਲਾ ਨੰਦੇ ਦਾ। ਭੈਣ- ਇਹੀ ਚਾਹੁੰਦੇ ਹੋ ਵੀ ਲੋਕਾਂ ਨੂੰ ਫੁੱਦੂ ਬਣਾਉਣਾ ਹੀ ਦੱਲਾ।
ਬੁੱਧੂ ਬਣਾ ਤੂੰ ਹੈ ਹੀ ਬੁੱਧੂ ਹੈ।
ਭੈਣ ਦਾ
ਲਿਆ।
ਸਾਲਿਆ, ਕੰਮ ਦਾ ਕਰ ਲਿਆ ਕਰੋ, ਭੈਣ ਚੋ ਤੋਂ ਹੱਕ ਦੀ ਕਮਾਈ ਕਰ ਲਿਆ ਕਰੋ। ਭੈਣ ਚੋ ਤੋਂ ਠੱਗੀਆਂ ਮਾਰਦੇ ਰਹਿੰਦੇ ਹੋ ਲੋਕਾਂ ਨਾਲ।
ਮੈਂ ਕੇ ਠੋਕੂਗਾ।
ਹੈਂ? ਭੈਣ ਦੇ ਲੱਤ ਠੋਲਾ, ਭੈਣ ਚੋ ਦੱਲਾ ਸਾਲਾ।